ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਮੈਂ ਵੀ ਠੀਕ ਠਾਕ ਆ ਤੇ ਮੈਂ ਬਣਾਉਣ ਲੱਗੀ ਆਪਣਾ ਸੂਟ ਤੇ ਸਾਰਾ ਰੈਡੀ ਕਰਕੇ ਰੱਖ ਲਿਆ ਵਾ। ਵੀ ਨੈਕ ਇਹਨੂੰ ਡਿਜ਼ਾਈਨ ਕਰਨਾ ਵਾ, ਤਾਂ ਕਰਕੇ 11.5 ਦੀ ਇਹਦੀ ਲੈਂਥ ਰੱਖੀ ਆ ਪੂਰੀ। ਤੇ ਆ ਵੇਖੋ, ਪੂਰੀਆਂ ਨਿਸ਼ਾਨੀਆਂ ਵਗੈਰਾ ਮੈਂ ਲਾ ਲਈਆਂ ਨੇ ਸਾਰੀਆਂ, ਪਲੋਈਆਂ, ਪਲੇਟਾਂ ਤੇ ਕਮਰ ਦੀ ਨਿਸ਼ਾਨੀ ਜਿਹੜੀ ਉਹ ਮੈਂ ਬਾਅਦ ਚ ਲਾਉਂਦੀ ਹੁੰਦੀ ਆ। ਤੇ ਬਿਲਕੁਲ ਐ ਮੈਂ ਕਰਕੇ ਆਪਣਾ ਸੂਟ ਸਾਰਾ ਰੈਡੀ ਰੱਖ ਲਿਆ ਵਾ। ਹੁਣ ਇਹਨੂੰ ਮੈਂ ਮਾਰਦੀ ਹਾਂ ਸਲਾਈਆਂ। ਮੈਂ ਨਾ ਰਾਤ ਵਾਸਤੇ ਨਾ ਆਹ ਲਾਈਟ ਵੀ ਲਾ ਲਈ ਆ, ਰਾਤ ਨੂੰ ਜਿੱਦਾਂ ਨਾ ਬਣਾਉਣਾ ਹੋਏ ਤਾਂ ਲਾਈਟ ਦੇ ਨਾਲ ਵਧੀਆ ਰਹਿੰਦਾ ਵਾ। ਤੇ ਇੱਥੇ ਵੇਖੋ, ਖਲਾਰੇ ਖਲੂਰੇ ਪਏ ਨੇ ਕੱਪੜਿਆਂ ਕੁੱਪੜਿਆਂ ਦੇ, ਇੱਦਾਂ ਹੀ ਸਟਿਚਿੰਗ ਵਾਸਤੇ ਰੱਖੇ ਨੇ ਕੱਢ ਕੱਢ ਕੇ। ਕੁਛ ਸਟਿਚ ਹੋਏ ਪਏ ਨੇ, ਕੁਛ ਸਟਿਚਿੰਗ ਕਰਨੇ ਆ। ਤੇ ਕਿਉਂਕਿ ਹੁਣ ਨਵੀਂ ਮਸ਼ੀਨ ਆਈ ਆ, ਨਵੀਂ ਮਸ਼ੀਨ ਦੇ ਚਾਅ 'ਚ ਵੀ ਮੈਂ ਕਰਨ ਡਈ ਆ ਆਪਣੇ ਸੂਟ ਸਟਿਚ। ਹੁਣ ਮੈਂ ਫਿਲਹਾਲ ਆਪਣੇ ਹੀ ਕਰਨ ਡਈ ਆ ਤੇ ਬਾਅਦ ਵਿੱਚ ਜੇ ਸਟਿਚਿੰਗ ਵਾਸਤੇ ਕੋਈ ਆ ਗਿਆ ਸੂਟ ਤਾਂ ਆਪਾਂ ਸਟਿਚ ਵੀ ਕਰ ਦੇਣਾ ਵਾ ਸਟਿਚਿੰਗ ਤੇ ਵੀ। ਤੇ ਫਿਲਹਾਲ ਤਾਂ ਮੈਂ ਆਪਣੇ ਜਿਹੜੇ ਸਟਿਚ ਕਰਨ ਡਈ ਆ ਸੂਟ। ਤੇ ਸੂਟ ਮੈਂ ਨਾ ਡਿਜ਼ਾਈਨ ਹੀ ਕਰਕੇ ਜ਼ਿਆਦਾਤਰ ਮੈਂ ਸੀਨ ਡਈ। ਸਿੰਪਲ ਸੂਟ ਮੈਂ ਕੋਈ ਵੀ ਨਹੀਂ ਹਜੇ ਬਣਾਇਆ ਹੈਗਾ, ਜਿੰਨੇ ਵੀ ਹੈਗੇ ਮੈਂ ਸਾਰੇ ਡਿਜ਼ਾਈਨ ਹੀ ਕੀਤੇ ਨੇ। ਅੱਜ ਮੈਂ ਤੁਹਾਡੇ ਨਾਲ ਦੁਪੱਟਾ ਸ਼ੇਅਰ ਕੀਤਾ ਸੀ ਤੇ ਨਾਲ ਉਹਦੀ ਸ਼ਰਟ ਜਿਹੜੀ ਨਾ ਉਹਦੇ ਥੱਲੇ ਵੀ ਲਟਕਣੇ ਲਾਤੇ, ਬੜੀ ਮਿਹਨਤ ਲੱਗੀ ਉਹ ਲਟਕਣੇ ਲਾਉਣ ਤੇ। ਹੁਣ ਮੈਂ ਉਹ ਸੂਟ ਉਦੋਂ ਵਿਖਾਉਣਾ ਜਦੋਂ ਮੈਂ ਪਾਉਂਗੀ, ਸੰਡੇ ਨੂੰ ਮੈਂ ਪਾਉਣਾ ਵਾ ਸੂਟ, ਫਿਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਆਹ ਨਾ ਇੱਕ ਸੂਟ ਮੈਂ ਸਟਿਚ ਕੀਤਾ ਵਾ, ਆਹ ਵੇਖੋ, ਇੱਦਾਂ ਕਰਕੇ ਨਾ ਇਹਦੇ ਡਿਜ਼ਾਈਨ ਕੀਤਾ ਮੈਂ ਸਿੰਪਲ ਜਿਹਾ ਲੈਸਾਂ ਨਾਲ। ਆਹ ਵੇਖੋ, ਨੇਲ ਪਾਲਸ਼ਾਂ ਲਾਈਆਂ ਰੰਗ ਬਰੰਗੀਆਂ, ਇੱਦਾਂ ਚੌਰਸ ਨੈਕ ਤੇ ਗੁੰਮ ਲੈਸ, ਤੁਸੀਂ ਗੁੰਮ ਵੀ ਲਾ ਸਕਦੇ। ਮੇਰੀ ਬਾਅਦ ਚ ਸਲਾਹ ਬਣੀ ਸੀ ਲਾਉਣ ਦੀ, ਮੈਂ ਪਹਿਲੋਂ ਨਹੀਂ ਲਾਈ, ਤਾਂ ਕਰਕੇ ਮੈਂ ਉੱਤੇ ਰੱਖ ਕੇ ਲਾਈ। ਵੈਸੇ ਗੁੰਮ ਲੱਗ ਜੇ ਤਾਂ ਹੋਰ ਵੀ ਫਿਨਿਸ਼ਿੰਗ ਦੇ ਨਾਲ ਲੱਗਦੀ ਆ। ਇੱਥੇ ਲਾਈ ਤੇ ਆਹ ਲਾਈ ਆ ਤੇ ਇੱਦਾਂ ਹੀ ਸੇਮ ਆਪਾਂ ਘੇਰੇ ਨੂੰ ਲਾ ਲਈ ਆ ਤੇ ਪਾਇਆ ਨਹੀਂ ਹਜੇ ਇਹ ਸੂਟ। ਤੇ ਆਹ ਵਾਲੇ ਸੂਟ ਨੂੰ ਨਾ ਆਹ ਵਾਲੀ ਜਿਹੜੀ ਲੈਸ, ਆਹ ਲੈਸ ਆ, ਇਹ ਸੂਟ ਐਸ ਵਾਲੇ ਨੂੰ ਲੈਸ ਲੱਗਣੀ ਆਹ ਵਾਲੀ, ਇਹਦੇ ਨਾਲ ਬਿਲਕੁਲ ਮੈਚ ਹੁੰਦੀ ਲਿਆਂਦੀ ਆ। ਤੇ ਆਹ ਸੂਟ ਨੂੰ ਡਿਜ਼ਾਈਨ ਕਰਨਾ ਬਾਅਦ ਚ ਕਰੂੰਗੀ। ਤੇ ਜਿਹੜਾ ਆਹ ਸੂਟ ਮੈਂ ਆਪਣਾ ਸਟਿਚ ਕਰਨ ਡਈ ਨਾ, ਆਹ ਇੱਦਾਂ ਦਾ ਪ੍ਰਿੰਟ ਆ ਇਹਦੇ, ਇਹ ਨਾ ਮੰਮੀ ਦਾ ਵੀ ਆ, ਸੇਮ ਟੂ ਸੇਮ ਮੰਮੀ ਦਾ ਤੇ ਮੇਰਾ ਹੀ ਇੱਕੋ ਜਿਹੇ ਸਾਡੇ। ਤੇ ਪਹਿਲਾਂ ਮੈਂ ਆਪਣਾ ਬਣਾਉਣਾ ਵਾ ਕਿਉਂਕਿ ਮੇਰਾ ਮੈਂ ਥੋੜ੍ਹਾ ਡਿਜ਼ਾਈਨ ਕਰਨਾ ਵਾ ਤੇ ਮੰਮੀ ਦਾ ਤਾਂ ਮੈਂ ਸਿੰਪਲ ਸੀਣਾ ਵਾ, ਤੇ ਤਾਂ ਕਰਕੇ ਮੈਂ ਕਿਹਾ ਮੰਮੀ ਦਾ ਬਾਅਦ ਚ ਸੀ ਲੈਂਦੇ ਹਾਂ। ਤੇ ਚਲੋ ਜੀ, ਕਰਦੀ ਹਾਂ ਸਟਿਚ ਤੇ ਫਿਰ ਨਾਲ ਦੀ ਨਾਲ ਤੁਹਾਨੂੰ ਵਿਖਾਈ ਜਾਊਂਗੀ। ਜੀ ਮੈਂ ਧਾਗਾ ਧੁਗਾ ਪਾ ਕੇ ਰੈਡੀ ਹੋ ਗਈ ਆ ਮਸ਼ੀਨ ਮੇਰੀ। ਤੇ ਇੱਕ ਨਾ ਮੈਂ ਤੁਹਾਡੇ ਨਾਲ ਲਾਈਟ ਸ਼ੇਅਰ ਕਰਨੀ ਆ, ਉਹਦਾ ਮੈਂ ਰਿਵਿਊ ਦਿੰਨੀ ਆ ਤੁਹਾਨੂੰ। ਮੈਂ ਮੀਸ਼ੋ ਤੋਂ ਮੰਗਵਾਈ ਆ ਆਹ ਵਾਲੀ ਲਾਈਟ। ਆਪਾਂ ਜਿੱਦਾਂ ਨਾਈਟ ਨੂੰ ਸੀਨ ਡੇ ਆ, ਸਾਰੀਆਂ ਲਾਈਟਾਂ ਜਿੱਦਾਂ ਆਫ ਹੋ ਗਈਆਂ ਹੋਣ ਨਾ, ਤੇ ਇਕੱਲੀ ਤੁਸੀਂ ਆਹ ਵਾਲੀ ਲਾਈਟ ਜਗਾ ਲਓ ਬਸ, ਜਸਟ ਕੁਛ ਨਹੀਂ ਇਹਨੂੰ। ਇਹਦੇ ਨਾਲ ਨਾ ਆਹ ਵੇਖੋ, ਇਹਦੇ ਤੇ ਨਾ ਚਮਕ ਲੱਗੀ ਆ ਤੇ ਨਾ ਬਹੁਤ ਵਧੀਆ ਲੱਗੀ ਮੈਨੂੰ ਇਹ। ਇਹ ਮੈਂ ਇੰਸਟਾਗ੍ਰਾਮ ਦੀ ਰੀਲ 'ਚ ਵੇਖੀ ਸੀ ਤੇ ਉੱਥੋਂ ਮੈਂ ਸਕਰੀਨਸ਼ਾਟ ਲੈ ਕੇ ਤੇ ਮੀਸ਼ੋ ਤੋਂ ਆਰਡਰ ਕਰ ਲਈ ਤੇ ਫਲਿੱਪਕਾਰਟ 'ਤੇ ਵੀ ਮਿਲ ਜਾਂਦੀ, ਮੀਸ਼ੋ ਤੋਂ ਵੀ ਮਿਲ ਜਾਂਦੀ ਹੈ। ਬਹੁਤ ਵਧੀਆ ਲਾਈਟ ਆ ਇਹ। ਜਿਹੜੀਆਂ ਭੈਣਾਂ ਜਿੱਦਾਂ ਰਾਤ ਨੂੰ ਸਟਿਚਿੰਗ ਕਰਦੀਆਂ ਵਾ ਜਾਂ ਬੱਚੇ ਪੜ੍ਹਦੇ ਜਿਨ੍ਹਾਂ ਦੇ, ਉਹ ਵੀ ਇਹ ਲਾਈਟ ਜਿਹੜੀ ਆ ਯੂਜ਼ ਕਰ ਸਕਦੇ ਆ। ਇੱਕ ਤਾਂ ਇਹਦੀ ਲਾਈਟ ਜਿਹੜੀ ਅੱਖਾਂ 'ਚ ਨਹੀਂ ਬਿਲਕੁਲ ਵੀ ਵੱਜਣ ਦੀ ਤੇ ਬਹੁਤ ਵਧੀਆ ਵਾ। ਇਹ ਆਈ ਸੀ 239 ਦੀ, ਹਾਂ 239 ਦੀ ਆਈ ਆ ਤੇ ਬਹੁਤ ਵਧੀਆ ਲਾਈਟ ਆ ਇਹ। ਇਹ ਮੈਨੂੰ ਅੱਜ ਹੀ ਰਿਸੀਵ ਹੋਈ ਆ ਤੇ ਅੱਜ ਹੀ ਮੈਨੂੰ ਯੂਜ਼ ਕਰਨ ਦੀ ਪਹਿਲੇ ਦਿਨ, ਤੇ ਮੈਂ ਕਿਹਾ ਚਲੋ ਤੁਹਾਨੂੰ ਰਿਵਿਊ ਵੀ ਦੇ ਦਿੰਦੇ ਆ। ਬਹੁਤ ਵਧੀਆ ਵਾ ਇਹ ਲਾਈਟ, ਮੈਨੂੰ ਬਹੁਤ ਵਧੀਆ ਲੱਗੀ। ਹੋਰ ਵੀ ਬੜੀਆਂ ਬੜਿਆਂ ਤਰੀਕਿਆਂ ਦੀਆਂ ਹੈਗੀਆਂ ਸੀ, ਪਰ ਮੈਨੂੰ ਇਹ ਵਾਲੀ ਵਧੀਆ ਲੱਗੀ ਆ ਤੇ ਇਹ ਆਈ ਵੀ ਬਹੁਤ ਵਧੀਆ ਵਾ। ਵੈਸੇ ਨਾ ਮੈਂ ਅੱਜ ਤੱਕ ਜਿੰਨਾ ਵੀ ਸਮਾਨ ਮੰਗਾਇਆ ਵਾ ਨਾ ਮੀਸ਼ੋ ਤੋਂ, ਮੇਰਾ ਮਤਲਬ ਆਲਮੋਸਟ ਸਾਰਾ ਠੀਕ ਹੀ ਆਇਆ। ਕੋਈ ਇੱਕ ਅੱਧੀ ਚੀਜ਼ ਜਿੱਦਾਂ ਹੋ ਸਕਦਾ ਹੋ ਗਈ ਹੈ ਡਿਫੈਕਟਿਵ, ਤੇ ਜਿੰਨਾ ਵੀ ਵੈਸੇ ਮੈਂ ਮੰਗਾਇਆ ਵਧੀਆ ਹੀ ਮੰਗਾਇਆ ਵਾ, ਵਧੀਆ ਹੀ ਹੁੰਦਾ। ਉੱਦਾਂ ਕਈ ਆਪਾਂ ਔਨਲਾਈਨ ਆਪਾਂ ਤੋਂ ਮੰਗਾਉਂਦੀ ਰਹਿੰਦੀ ਮੈਂ ਤਾਂ ਕੁਛ ਨਾ ਕੁਛ, ਜਿੱਦਾਂ ਘਰ ਦਾ ਸਮਾਨ, ਕਿਚਨ ਦਾ ਮਸਾਨ ਕਹਿਣ ਕਿਚਨ ਦਾ ਸਮਾਨ, ਇਹੋ ਜਿਹੀਆਂ ਚੀਜ਼ਾਂ ਮੈਂ ਜਿਹੜਾ ਮੰਗਵਾਉਂਦੀ ਰਹਿੰਦੀ ਹਾਂ। ਚਲੋ ਜੀ, ਮੈਂ ਸ਼ੁਰੂ ਕਰਦੀ ਹਾਂ ਸਟਿਚਿੰਗ। ਮੈਂ ਲਾਈਟ ਲਾਈ ਸੀ, ਮੈਂ ਕਿਹਾ ਚਲੋ ਤੁਹਾਨੂੰ ਰਿਵਿਊ ਵੀ ਦੇ ਦਿੰਦੇ ਹਾਂ ਇਸ ਲਾਈਟ ਬਾਰੇ, ਜੇ ਕਿਸੇ ਨੇ ਲੈਣੀ ਹੋਵੇ ਤਾਂ ਲੈ ਸਕਦਾ ਹੈ ਨਾ। ਮੇਰੀ ਕੋਈ ਪ੍ਰਮੋਸ਼ਨ ਨਹੀਂ ਹੈਗੀ, ਮੈਂ ਬਸ ਜਸਟ ਤੁਹਾਨੂੰ ਵਿਖਾਇਆ ਹੀ ਆ। ਤੁਸੀਂ ਇੱਦਾਂ ਕਰਕੇ ਸਕਰੀਨਸ਼ਾਟ ਇਹਦਾ ਲੈ ਕੇ ਤੇ ਇਹ ਤੁਸੀਂ ਆਰਡਰ ਕਰ ਸਕਦੇ ਹੋ। ਤੇ ਚਲੋ ਜੀ, ਮਿਲਦੀ ਹਾਂ ਥੋੜ੍ਹੀ ਦੇਰ ਬਾਅਦ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਦਿਨ ਹੋ ਗਿਆ ਵਾ, ਦਿਨ 12:15 ਹੋ ਗਏ ਆ। ਰਾਤ ਬੜਾ ਲੇਟ ਹੋ ਗਿਆ ਸੀ, ਤਾਂ ਕਰਕੇ ਫਿਰ ਮੈਂ ਸ਼ੂਟ ਨਹੀਂ ਕੀਤਾ ਹੋਰ। ਮੈਂ ਕਿਹਾ ਚਲੋ ਸਵੇਰੇ ਕਰਦੇ ਆ। ਮਸ਼ੀਨ ਰੱਖ ਲਈ ਫੇਰ। ਸੂਟ ਦਾ ਆਖੋ ਨੈਕ ਆਪਾਂ ਰੈਡੀ ਕਰ ਲਿਆ ਵਾ ਤੇ ਘੇਰੇ ਵੀ ਰੈਡੀ ਕਰਨ ਡਈ ਆ। ਇੱਕ ਘੇਰਾ ਇੱਦਾਂ ਹੋ ਗਿਆ ਵਾ ਰੈਡੀ, ਹਜੇ ਰੈਡੀ ਨਹੀਂ ਹੋਇਆ, ਅੱਧਾ ਮਤਲਬ ਸਮਝ ਲਓ ਬਣ ਗਿਆ, ਅੱਧਾ ਹਜੇ ਫਿਨਿਸ਼ਿੰਗ ਹੋਣ ਵਾਲੀ ਇਹਦੀ। ਤੇ ਆਹ ਲੈਸਾਂ ਵਗੈਰਾ ਸਮਾਨ ਮੈਂ ਹੁਣੇ ਨਾ, ਮੈਂ ਨਾ ਉੱਠ ਗਈ ਹਾਂ ਅਰਲੀ ਮਾਰਨਿੰਗ ਤੇ ਠੰਡ ਬਹੁਤ ਹੀ ਅੱਜ, ਧੁੰਦ ਧੁੰਦ ਪਈ ਹੈ ਨਾ, ਤੇ ਨਾ ਸਵੇਰੇ ਸਵੇਰੇ ਇੱਦਾਂ ਕੰਮ ਕੁਮ ਕੀਤਾ ਤੇ ਹੁਣ ਮੈਨੂੰ ਨੀਂਦ ਆਉਣ ਲੱਗ ਗਈ, ਫਿਰ ਮੈਂ ਸੌਂ ਗਈ। ਮੈਂ ਕਿਹਾ ਚਲੋ ਘੰਟਾ ਡੇਢ ਪਹਿਲਾਂ ਸੌਂ ਲੈਂਦੇ ਹਾਂ। ਇੱਥੇ ਸਾਰਾ ਖਲਾਰਾ ਪਏ ਸੀ ਰਾਤ ਚੁੱਕ ਤੇ। ਤੇ ਹਾਂ ਨਾ ਥੋੜ੍ਹੇ ਜਿਹੇ ਪ੍ਰਸ਼ਾਦ ਆ, ਬਦਾਮ ਆ, ਬਦਾਮਾਂ ਦਾ ਪ੍ਰਸ਼ਾਦ ਮਿਲਿਆ ਸੀ ਦਿਲਸ਼ੇਰ ਨੂੰ। ਤੇ ਆਹ ਮੰਮੀ ਦੀ ਕੋਟੀ ਲਾਈ ਆ ਤੇ ਮੰਮੀ ਬਣਾਉਣ ਡੇ ਆ, ਕੁਛ ਮੈਂ ਬਣਾਉਂਗੀ, ਕੁਛ ਮੰਮੀ ਬਣਾਉਣਗੇ। ਤੇ ਮੰਮੀ ਮੈਨੂੰ ਕਹਿਣ ਡੇ ਕਿ ਮੈਨੂੰ ਸ਼ੁਰੂ ਕਰ ਦੇ ਅਗਲੇ ਪੱਲੇ, ਤੇ ਮੈਂ ਅਗਲੇ ਪੱਲੇ ਬਣਾ ਲੈਂਦੀ ਹਾਂ ਹੌਲੀ ਹੌਲੀ। ਤੇ ਪੋਕਟਾਂ ਪੂਕਟਾਂ ਜਿਹੜੀਆਂ ਉਹ ਮੈਂ ਕੱਢ ਦੂੰਗੀ, ਮੰਮੀ ਨੂੰ ਫਿਰ ਹਿਸਾਬ ਨਹੀਂ ਲੱਗਣਾ ਪੋਕਟਾਂ ਪੂਕਟਾਂ ਕੱਢਣ ਦਾ।
ਤੇ ਤਾਂ ਕਰਕੇ। ਤੇ ਆਖੋ ਹਜੇ ਵੀ ਨਾ ਇੱਦਾਂ ਥੋੜ੍ਹਾ ਮੈਸ ਤਾਂ ਤੁਹਾਨੂੰ ਪਤਾ ਥੋੜ੍ਹਾ ਫਿਰ ਹੁੰਦਾ ਹੀ ਆ ਨਾ, ਜਦੋਂ ਆਪਾਂ ਸੂਟ ਵਗੈਰਾ ਸੀਂਦੇ ਹੋਈਏ ਹੈ ਨਾ। ਆਹ ਬਾਸਕਟ ਜਿਹੀ ਰੱਖੀ ਆ, ਇਹਦੇ ਵਿੱਚੋਂ ਕੱਢ ਕੱਢ ਸਾਰਾ ਖਲਾਰਾ ਪਾ ਦਿੱਤਾ ਵਾ। ਇਹਦੇ 'ਚ ਸਾਰਾ ਰੱਖ ਲੈਂਦੀ, ਚੁੱਕ ਲੈਂਦੀ ਆ। ਤੇ ਸਾਰਾ ਕੰਮ ਧੰਦੇ ਜਿਹੜੇ ਘਰ ਦੇ ਉਹ ਨਿਬੜ ਗਏ ਆ। ਆਹ ਵਾਲੀ ਮਸ਼ੀਨ ਆ ਕਢਾਈ ਵਾਲੀ, ਇੱਥੇ ਪਈ ਆ, ਇਹ ਵੀ ਮੈਂ ਕੱਢੀ ਆ, ਮੈਂ ਕਿਹਾ ਚਲੋ ਇਹਨੂੰ ਵੀ ਕਰਦੇ ਆ ਸਟਾਰਟ। ਆਹ ਇਨਾਇਤ ਦੀ ਕੈਪ ਆ ਤੇ ਚੋਊਂਗੀ ਮੈਂ। ਬਾਹਰੇ ਲੰਮੀ ਪਈ, ਧੁੱਪ ਲੱਗ ਗਈ ਇੱਕਦਮ ਨਾ, ਬਹੁਤ ਸੂਰਜ ਨਿਕਲ ਆਇਆ ਤੇ ਮੈਂ ਨਾ ਉੱਥੇ ਰੱਖ ਲਈ ਮਸ਼ੀਨ ਇੱਥੇ। ਇੱਥੇ ਬੜਾ ਵਧੀਆ ਠੀਕ ਰਹਿੰਦਾ ਕੰਧ ਦੇ ਨਾਲ। ਮੰਮੀ ਕਹਿਣ ਡਏ ਸੀ ਕੱਲ੍ਹ, ਮੰਮੀ ਕਹਿੰਦੇ ਆਇਆ ਫੱਗਣ ਤੇ ਕੰਧੀਂ ਲੱਗਣ, ਇੱਦਾਂ ਮੰਮੀ ਡਏ ਸੀ ਕਹਿਣ। ਤੇ ਮੰਮੀ ਕਹਿੰਦੇ ਹਜੇ ਤਾਂ ਆਇਆ ਵੀ ਨਹੀਂ ਤੇ ਕੰਧੀਂ ਲੱਗਣ ਵੀ ਡੈ ਪਏ। ਧੁੱਪ ਹੀ ਬੜੀ ਆ, ਵੇਖੋ ਕਿੰਨੀ ਧੁੱਪ ਆ, ਧੁੱਪੇ ਨਹੀਂ ਬੈਠਾ ਜਾਂਦਾ। ਤੇ ਪਾਣੀ ਪੀ ਲਾਂ, ਮੈਡੀਸਿਨ ਲੈ ਲਾਂ ਪਹਿਲੋਂ। ਲਓ ਜੀ, ਮੈਡੀਸਿਨ ਖਾ ਖੂ ਕੇ ਤੇ ਮੈਂ ਆ ਗਈ ਹਾਂ ਫਿਰ ਮਸ਼ੀਨ ਤੇ। ਤੇ ਆਹ ਵੇਖੋ, ਸੂਟ ਨਾ ਇੱਦਾਂ ਕਰਕੇ ਪੇਸਟ ਕਰ ਲਈ ਆ ਮੈਂ ਕਟਾਵਾਂ ਵਾਲੀ, ਜਿਹੜੀ ਉਹ ਆ ਬੁਕਰਮ ਆ, ਤੇ ਆਹ ਇੱਥੇ ਹੋ ਗਈ ਆ, ਲੱਗ ਗਈ। ਇੱਦਾਂ ਹੀ ਨਾ ਦੂਜੇ ਪਾਸੇ ਵੀ ਆਪਾਂ ਸਾਰੀ ਜਿਹੜੀ ਉਹ ਕਰ ਲੈਣੀ ਆ ਅਟੈਚ ਦੂਸਰੇ ਪੱਲੇ ਨੂੰ ਵੀ। ਮਤਲਬ ਇਹ ਪਤਾ ਕੀ ਮੇਰੇ ਨਾਲ ਹੋਇਆ ਵਾ, ਇੱਧਰ ਮੈਂ ਵੈਸੇ ਨਹੀਂ ਸੀ ਲਾਉਣੀ, ਪਿਛਲੀ ਸਾਈਡ ਨਹੀਂ ਸੀ ਲਾਉਣੀ, ਪਰ ਮੈਨੂੰ ਭੁਲੇਖੇ ਨਾਲ ਮੈਂ ਪਿੱਛੇ ਲਾ ਲਏ ਕਟਾਂ, ਹੁਣ ਮੈਨੂੰ ਅਗਲੇ ਪਾਸੇ ਵੀ ਲਾਉਣੇ ਪੈਣੇ ਹੈ ਨਾ। ਉਸ ਤੋਂ ਬਾਅਦ ਫਿਰ ਘੇਰੇ ਨੂੰ ਤੇ ਚਾਕਾਂ ਨੂੰ ਦੇਣਾ ਵਾ ਇਹਦੀ ਫਿਨਿਸ਼ਿੰਗ। ਮੰਮੀ ਆ ਗਏ ਰੋਹ ਲੈ ਕੇ, ਮੇਰਾ ਦਿਲ ਕਰਨ ਡਿਆ ਸੀ ਰੋਹ ਪੀਣ ਨੂੰ। ਤੇ ਮੰਮੀ ਕੰਮ ਕੁਮ ਕਰਨ ਡੇ ਹੋਣੇ ਕੋਈ। ਆ ਮੈਂ ਮੰਮੀ ਕੋਲ ਮੰਗਾਈ ਰੋਹ, ਮੇਰਾ ਰੋਹ ਪੀਣ ਨੂੰ ਦਿਲ ਕਰਨ ਡਿਆ ਸੀ। ਉੱਦਾਂ ਵੀ ਨਾ ਕਹਿੰਦੇ ਕਿ ਫੈਟੀ ਲਿਵਰ ਵਾਸਤੇ ਨਾ ਰੋਹ ਵਧੀਆ ਹੁੰਦੀ ਆ। ਫੈਟੀ ਲਿਵਰ ਵਾਸਤੇ ਨਾ ਰੋਜ਼ ਰੋਹ ਪੀ ਸਕਦੇ ਆ ਹਨਾ। ਸਾਡੇ ਤਾਂ ਨਿਕਲਦੀ ਰਹਿੰਦੀ, ਚੇਤਾ ਹੀ ਭੁੱਲ ਜਾਂਦਾ ਵਾ। ਆਜੋ ਪੀ ਲਓ ਸਾਰੇ ਜਾਣੇ ਰੋਹ। ਇੰਨੀ ਰੋਹ ਮੇਰੇ ਕੋਲ ਬਚ ਗਈ ਆ, ਪੀਤੀ ਨਹੀਂ ਗਈ। ਰੋਹ ਨਾ ਜਿੱਦਾਂ ਨਿਕਲੀ ਆ ਤਾਜ਼ੀ, ਉਸੇ ਟਾਈਮ ਪੀ ਲਓ, ਉਸ ਤੋਂ ਬਾਅਦ ਨਹੀਂ ਤੇ ਕਾਲੀ ਹੋ ਜਾਂਦੀ ਥੋੜ੍ਹੀ ਦੇਰ ਬਾਅਦ, ਹੈ ਨਾ। ਤੇ ਹੁਣ ਆਹ ਡੋਲ੍ਹ ਦਿੰਦੇ ਫਿਰ, ਹੁਣ ਕਿਹਨੇ ਪੀਣੀ ਹੈ ਨਾ, ਮੈਂ ਤੇ ਇੰਨੀ ਕੁ ਪੀਣੀ ਸੀ। ਤੇ ਚਲੋ ਡੋਲ੍ਹ ਦਿੰਦੀ ਪਹਿਲਾਂ ਤੇ ਫਿਰ ਕੰਮ ਕਰਾਂ ਆਪਣਾ ਸ਼ੁਰੂ। ਚਲੋ ਜੀ, ਹੁਣ ਸਿਲਾਈ ਮਾਰ ਲੈਂਦੀ ਪਹਿਲਾਂ ਇੱਦਾਂ ਕਰਕੇ ਨਾ ਕਟਾਵਾਂ ਦੇ ਉੱਤੇ ਉੱਤੇ ਸਾਰੇ ਸਿਲਾਈ ਮਾਰ ਲੈਂਦੀ, ਫਿਰ ਵਿਖਾਉਂਦੀ ਤੁਹਾਨੂੰ। ਲਓ ਜੀ, ਸਿਲਾਈ ਮੈਂ ਕਰਕੇ ਸਾਰੇ ਆ ਕਟਾਂ ਵੱਡੇ ਨਿੱਕੇ ਦਾ ਬਣਨ ਵਿੱਚ ਹੀ ਨਾ ਵੱਡੇ ਨਿੱਕੇ ਆਏ ਆ ਬਣ ਕੇ, ਕਿਉਂਕਿ ਮੈਂ ਬਣੀ ਬਣਾਈ ਬੁਕਰਮ ਲਾਈ ਆ। ਇਹਦੇ ਵਿੱਚ ਆਹ ਥੋੜ੍ਹਾ ਕਟਾਂ ਵੱਡਾ ਵਾ ਹਨਾ, ਤੇ ਆਹ ਮੈਂ ਸਾਰੇ ਕੱਟ ਲਾ ਲਏ ਆ। ਹੁਣ ਮੈਂ ਇਹਨੂੰ ਸਿੱਧਾ ਕਰਕੇ ਤੇ ਪ੍ਰੈਸ ਲਾ ਲੈਂਦੀ ਆ ਤੇ ਫਿਰ ਐ ਫਿਨਿਸ਼ਿੰਗ ਆ ਜਾਣੀ ਆ। ਤੇ ਚਲੋ ਪ੍ਰੈਸ ਲਾ ਕੇ ਆਣ ਕੇ ਤੁਹਾਨੂੰ ਵਿਖਾਉਂਦੀ ਮੈਂ।
ਲਓ ਜੀ, ਪ੍ਰੈਸ ਮੈਂ ਲਾ ਕੇ ਆਈ ਆ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਆ। ਲੱਗੀ ਪਈ ਆ ਪ੍ਰੈਸ। ਆ ਵੇਖੋ ਜੀ, ਕਟਾਂ ਜਿਹੜੇ ਮੈਂ ਬਣਾਏ ਸੀ, ਉਹਨਾਂ ਦੀ ਫਿਨਿਸ਼ਿੰਗ ਐ ਹੋ ਗਈ ਵਧੀਆ ਤਰ੍ਹਾਂ। ਆਹ ਜਿਹੜਾ ਵੱਟ ਵਾ ਮਾੜਾ ਮੋਟਾ, ਇਹ ਸਭ ਪ੍ਰੈਸ ਨਾਲ ਕਲੀਨ ਹੋ ਜਾਣੇ ਨੇ। ਤੇ ਇਦਾਂ ਤੁਸੀਂ ਆਪਣਾ ਨਾ ਸਿੰਪਲ ਸੋਬਰ ਸੂਟਾਂ ਨੂੰ ਵੀ ਇਦਾਂ ਕਰ ਸਕਦੇ ਆ। ਇਹ ਵੇਖੋ, ਆਹ ਸੂਟ ਸ਼ਰਟ 250 ਦੀ ਸ਼ਰਟ ਆਈ ਆ, 150 ਦੀ ਸਲਵਾਰ, 450 'ਚ ਸੂਟ ਤੁਹਾਡਾ ਰੈਡੀ ਹੋ ਜਾਂਦਾ ਵਾ, ਜੇ ਤੁਸੀਂ ਆਪ ਸਟਿਚ ਕਰਦੇ ਆ। ਤੇ ਜੇ ਤੁਸੀਂ ਟੇਲਰ ਕੋਲ ਕਰਾਉਂਦੇ ਆ ਤੇ 450 ਟੇਲਰ ਸਟਿਚਿੰਗ ਲੈਂਦਾ ਵਾ। ਜੇ ਤੁਸੀਂ ਇੱਦਾਂ ਕਿਸੇ ਬੀਬੀ ਭੈਣ ਕੋਲ ਘਰੋਂ ਕਰਾ ਲੈਂਦੇ ਹੋ, 300, 350 ਤੋਂ ਵੀ ਲੈ ਲੈਂਦੀਆਂ ਹੈ ਨਾ, ਕਿਉਂਕਿ ਜਿਹਨੇ ਮਿਹਨਤ ਕਰਨੀ ਆ ਤਾਂ ਉਹਨੇ ਫਿਰ ਪੈਸੇ ਤਾਂ ਲੈਣੇ ਹੀ ਆ। ਲਓ ਜੀ, ਵੀਡੀਓ ਦਾ ਵੀ ਕਰ ਦਿੰਦੇ ਇੱਥੇ ਐਂਡ। ਜੇ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ ਆਪਣੇ ਇਸੇ ਸੂਟ ਦੇ ਨਾਲ। ਇਸੇ ਸੂਟ ਦੀ ਮੈਂ ਫੁੱਲ ਲੁੱਕ ਲੈ ਕੇ ਆਉਂਗੀ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।